ਸਮਭਾਲਿਆ ਜੀ ਇਹ ਵਜੋਂ ਕੀ ਕਹਿਣਾ ਚਾਹੁੰਦੇ ਹੋ ਜੀ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੀ ਤੁਸੀਂ ਅੱਜ ਇਹ ਚਾਰ ਸੰਭਾਲਿਆ ਤੁਸੀਂ ਇਸ ਪ੍ਰੋਫੈਸ਼ਨ ਤੇ ਇੱਥੇ ਪਹੁੰਚੇ ਹੋ ਤੇ ਚਾਰਜ ਸੰਭਾਲਨ ਲੱਗਿਆ ਕਈ ਹਾਂਜੀ ਚਾਰਜ ਸੰਭਾਲਨ ਲੱਗਿਆ ਕਈ ਜੋ ਸਮੱਸਿਆਵਾਂ ਹੈਗੀਆਂ ਨੇ ਉਹਨਾਂ ਨੂੰ ਦੂਰ ਕਰਨਾ ਹੱਲ ਕਰਨਾ ਸਾਡੀ ਪ੍ਰਾਇੋਰਟੀ ਰਹੇਗਾ ਜਿਹਦੇ ਚੋਂ ਜਿਵੇਂ ਇੱਕ ਸਿਵਰੇਜ ਵਗੈਰਾ ਦੀ ਪ੍ਰੋਬਲਮ ਹੈ ਇੱਕ ਵਾਟਰ ਲੋਕਿੰਗ ਦੀ ਪ੍ਰੋਬਲਮ ਹੈ ਕੁਝ ਥੋੜਾ ਟ੍ਰੈਫਿਕ ਕਾਓਸ ਦੀ ਪ੍ਰੋਬਲਮ ਹੈ ਇਸ ਦੇ ਰਿਗਾਰਡਿੰਗ ਸਾਡਾ ਖਾਸ ਧਿਆਨ ਰਹੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਓਵਰਆਲ ਡਿਵੈਲਪਮੈਂਟ ਸ਼ਹਿਰ ਦੀ ਵਾਸਤੇ ਕੰਮ ਕਰਾਂਗੇ ਸਾਰੇ ਰਲ ਕੇ ਤੇ ਇਹਦੇ ਚ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਰਹੇਗੀ ਇਰਲ ਮਿਲ ਕੇ ਆਪਾਂ ਐਜ਼ ਅ ਟੀਮ ਕੰਮ ਕਰਾਂਗੇ ਤੇ ਮੈਂ ਆਸ ਕਰਦਾ ਵੀ ਮੈਂ ਤੁਹਾਡੇ ਜਹਾਂ ਤੇ ਔਰ ਸ਼ਹਿਰ ਦੇ ਵਾਸੀਆਂ ਦੇ ਜਹਾਂ ਦਾ ਦੇ ਉੱਤੇ ਕੂੜਾ ਉਠਾਗਾ ਤੇ ਆਪਾਂ ਰਲ ਕੇ ਸ਼ਹਿਰ ਨੂੰ ਅੱਗੇ ਲੈ ਕੇ ਜਾਵਾਂਗੇ ਸਫਾਈ ਨੂੰ ਦੇਖਦੇ ਹੋਏ ਪਬਲਿਕ ਨੂੰ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਸਫਾਈ ਦੇ ਰਿਗਾਰਡਿੰਗ ਦੇਖੋ ਬੜੇ ਬੜੀ ਜ਼ੋਰ ਬੜਾ ਜ਼ੋਰ ਲੱਗਿਆ ਹੋਇਆ ਹੈ ਸਾਡਾ ਇਸ ਦੇ ਰਿਗਾਰਡਿੰਗ ਬੀਕਾ ਗਿੱਲਾ ਕੂੜਾ ਸੁੱਕਾ ਕੂੜਾ ਆਪਾਂ ਨੇ ਘਰ ਚ ਅਲੱਗ-ਅਲੱਗ ਰੱਖਣਾ ਹੈ ਉਸ ਚੀਜ਼ ਬਾਰੇ ਆਪਾਂ ਗੱਲ ਜ਼ਰੂਰ ਤੋਰਨੀ ਹੈ ਸ਼ਹਿਰ ਦੇ ਵਿੱਚ ਦੂਜਾ ਹੈ ਵੀ ਕੂੜਾ ਸੜਕਾਂ ਤੇ ਨਾਲ ਸੁੱਟਿਆ ਜਾਵੇ ਜੋ ਨਗਰ ਕੌਂਸਲ ਦੀਆਂ ਵਾਹिकल्स ਜਾਂ ਰੇੜੀਆਂ ਕਲੈਕਸ਼ਨ ਲਈ ਜਾ ਰਹੀਆਂ ਹਨ ਉਹਨਾਂ ਨੂੰ ਹੀ ਦਿੱਤਾ ਜਾਵੇ ਇਹ ਦੋ ਮੁੱਦਿਆਂ ਦੇ ਉੱਤੇ ਸਾਡਾ ਬੜਾ ਜ਼ੋਰ ਰਹੇਗਾ ਤੇ ਅਸੀਂ ਖਾਸ ਕਰਾਂਗੇ ਵੀ ਲੋਕਾਂ ਤੱਕ ਸਾਡਾ ਮੈਸੇਜ ਤੁਸੀਂ ਤੁਹਾਡੇ ਰਹੀ ਪਹੁੰਚ ਸਕੇ